ਉਹਨਾਂ ਦਰਿੰਦਿਆਂ ਦਾ ਤਾਂ ਮੈਂ ਨਾਮ ਹੀ ਨਹੀਂ ਲੈਣਾ ਚਾਹੁੰਦੀ। ਉਹਨਾਂ ਦਰਿੰਦਿਆਂ ਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਆ ਵੀ ਕੱਲ੍ਹ ਨੂੰ ਕਿਸੇ ਧੀ ਭੈਣ ਵੱਲ ਕੋਈ ਉਂਗਲ ਨਾ ਚੱਕ ਸਕੇ। ਇਹੋ ਜਿਹੇ ਦਰਿੰਦਿਆਂ ਨੂੰ ਚੌਂਕ ਦੇ ਵਿੱਚ ਖੜਾ ਕੇ ਫਾਂਸੀ ਹੋਣੀ ਚਾਹੀਦੀ ਆ।
ਪੁਲਿਸ ਪ੍ਰਸ਼ਾਸਨ ਚ ਉਹਦੇ ਚ ਵੀ ਮਹਿਲਾਵਾਂ ਹੈਗੀਆਂ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇੱਥੇ ਆ ਕੇ ਇਹ ਪਹਿਲਾਂ ਸਭ ਤੋਂ ਪਹਿਲਾਂ ਇਹ ਮਸਲਾ ਹੱਲ ਕਰਦੇ ਕਿ ਉਹ ਇੰਨੀ ਦੇਰ ਉਹਨਾਂ ਨੇ ਕੰਪਲੇਂਟ ਤੇ ਹੀ ਲਗਾਈ, ਇੰਨੀ ਦੇਰ ਹੀ ਉਹਨਾਂ ਨੇ ਹਰ ਇੱਕ ਚੀਜ਼ ਤੇ ਲਗਾਈ ਕਿ ਉਹਨਾਂ ਨੂੰ ਲੋਕਾਂ ਨੂੰ ਸੜਕਾਂ ਤੇ ਉਤਰਨਾ ਪੈ ਗਿਆ। ਹਰ ਵਾਰ ਸੜਕਾਂ ਤੇ ਉਤਰ ਕੇ ਇਨਸਾਫ ਮਿਲੇਗਾ।
ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਧੀਆਂ ਭੈਣਾਂ ਨੂੰ ਸੇਫ ਰੱਖਣ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਬਣਾਓ ਕਿ ਉਹ ਬੱਚੀਆਂ ਸੇਫ ਰਹਿ ਸਕਣ। ਜੇ ਇੱਕ ਵਾਰੀ ਇਹੋ ਜਿਹੇ ਦਰਿੰਦਿਆਂ ਨੂੰ ਸਜ਼ਾ ਮਿਲ ਜੇ ਨਾ, ਤੇ ਹਰ ਇੱਕ ਮੁੰਡਾ ਕਿਸੇ ਦੀ ਧੀ ਭੈਣ ਨੂੰ ਹੱਥ ਪਾਉਣ ਤੇ 100 ਵਾਰ ਸੋਚੇਗਾ।
ਸ਼ਬਦ ਹੀ ਮੁੱਕ ਜਾਂਦੇ ਆ ਇੱਥੇ ਆ ਕੇ ਵੀ ਉਹ ਕੁੜੀ ਨੂੰ, ਉਹ ਧੀ ਨੂੰ ਕੀ ਲੱਗਿਆ ਹੋਣਾ, ਕਿਸ ਤਰ੍ਹਾਂ ਦਾ ਲੱਗਿਆ ਹੋਣਾ ਜਦ ਉਹਦੀ ਜਾਨ ਨਿਕਲੀ ਹੋਣੀ। ਇੱਕ ਮੁੰਡੇ ਨੇ ਉਹਨੂੰ ਲਿਜਾ ਕੇ ਉੱਥੇ ਤੇ ਧੱਕਾ ਦੇਤਾ ਤੇ ਉੱਥੇ ਉਹ ਤੋਂ ਬਾਅਦ ਕਾਰਵਾਈ ਕੋਈ ਨਹੀਂ ਹੋ ਰਹੀ। ਉਹ ਮਾਂ-ਬਾਪ ਤਾਂ ਹੁਣ ਵੀ ਮਰੇ ਵਰਗੇ ਹੀ ਆ ਜੀ। ਜਿਹੜੇ ਮਾਂ-ਬਾਪ ਉਹਦੇ ਮੁੰਡੇ ਦੇ ਨੇ, ਉਹਨਾਂ ਨੂੰ ਤਾਂ ਸ਼ਰਮ ਨਾਲ ਖੁਦ ਹੀ ਡੁੱਬ ਕੇ ਮਰ ਜਾਣਾ ਚਾਹੀਦਾ।
ਮੌੜ ਦੇ ਵਿੱਚ ਆ, ਮੌੜ ਮੰਡੀ ਤੋਂ ਇੱਕ ਧੀ 9 ਤਰੀਕ ਤੋਂ ਲਾਪਤਾ ਤੇ ਉਸ ਤੋਂ ਬਾਅਦ ਅੱਜ ਉਸ ਦੀ ਲਾਸ਼ ਜਿਹੜੀ ਆ ਉਹ ਨਹਿਰ ਦੇ ਵਿੱਚੋਂ ਮਿਲਦੀ ਆ। ਵਿੱਚੋਂ ਚਰਚਾਵਾਂ ਇਹ ਵੀ ਛਿੜੀਆਂ ਕਿ ਉਸ ਕੁੜੀ ਦੇ ਨਾਲ ਰੇਪ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਪੁਲਿਸ ਜਾਂਚ ਜਿਹੜੀ ਆ ਕਰ ਰਹੀ ਆ। ਪੰਜ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ। ਇਸ ਬਾਬਤ ਗੱਲਬਾਤ ਕਰਾਂਗੇ, ਸੁਖਵਿੰਦਰ ਕੌਰ ਸ਼ੇਰਗਿੱਲ ਸਾਡੇ ਨਾਲ ਹੋਣਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਵੀ ਇੱਕ ਔਰਤ ਹੋ, ਤੁਸੀਂ ਉੱਥੇ ਵੀ ਬੋਲ ਕੇ ਆਏ ਹੋ ਕਿ ਬੜੀ ਦੁਖਦਾਈ ਘਟਨਾ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ ਕਿ ਇੱਕ ਧੀ ਨੂੰ ਰਾਤ ਦੇ 12 ਵਜੇ ਇੱਕ ਨਹਿਰ ਦੇ ਵਿੱਚ ਸੁੱਟ ਦੇਣਾ, ਉਹ ਪਹਿਲਾਂ ਉਹਨੂੰ ਕਤਲ ਕੀਤਾ ਗਿਆ ਜਾਂ ਕਿਸ ਤਰ੍ਹਾਂ, ਇਹ ਹਾਲਾਂਕਿ ਜਾਂਚ ਦਾ ਵਿਸ਼ਾ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਵੀਰ ਜੀ ਤੁਹਾਡਾ ਇੱਥੇ ਪਹੁੰਚਣ ਤੇ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਅਸੀਂ। ਵੇਖੋ, ਬਹੁਤ ਹੀ ਦੁੱਖ ਦੀ ਗੱਲ ਹੈ ਵੀ ਇੱਕ ਬੱਚੀ ਦੇ ਉਸ ਟਾਈਮ ਕੀ ਬੀਤੀ ਹੋਣੀ ਹੈ ਦਿਲ ਤੇ, ਜਿਸ ਨਾਲ ਇਤਨਾ ਜ਼ੁਲਮ ਹੋਇਆ ਹੋਊਗਾ ਤੇ ਕੀ ਵਿਚਾਰੀ ਨੇ ਉਹਨੇ ਕੀ ਸਿਹਾ ਹੋਣਾ, ਕੀ ਨਾ ਸਿਹਾ ਹੋਣਾ ਉਹਨੇ। ਵੀ ਬਹੁਤ ਹੀ ਸ਼ਰਮ ਵਾਲੀ ਗੱਲ ਆ ਵੀ ਅੱਜ ਧੀਆਂ ਭੈਣਾਂ ਕਿਤੇ ਸੇਫ ਨਹੀਂ ਗੇ, ਕਿਉਂਕਿ ਬਾਹਰ ਅੰਦਰ ਜਾਣਾ ਹੁਣ ਬੱਚਿਆਂ ਨੇ, ਮਾਪਿਆਂ ਨੇ ਪੜ੍ਹਾਉਣੀਆਂ ਵੀ ਆ ਬੱਚੀਆਂ, ਜਨਮ ਦਿੱਤਾ। ਉਹ ਕਹਿੰਦੇ ਹੁੰਦੇ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਏ ਜਿਨ ਜੰਮੇ ਰਜਾਨ। ਤੇ ਮੈਂ ਉਹਨਾਂ ਮਾਪਿਆਂ ਨੂੰ ਇਹੀ ਉਹ ਕਰੂੰਗੀ ਰਿਕਵੈਸਟ ਵੀ ਆਪਦੇ ਬੱਚਿਆਂ ਨੂੰ ਚੰਗੇ ਸੰਸਕਾਰ ਦਿਓ। ਜੇ ਤੁਹਾਡੇ ਘਰੇ ਪੁੱਤ ਆ ਤਾਂ ਉਹਨਾਂ ਨੂੰ ਇਹ ਸੰਸਕਾਰ ਦਿਓ ਵੀ ਬੇਟਾ, ਜੋ ਬੇਗਾਨੀ ਧੀ ਆ ਉਹ ਆਪਣੀ ਧੀ ਆ, ਉਹ ਆਪਣੀ ਭੈਣ ਹੈ। ਤੇ ਇਸ ਸ਼ਰਮਨਾਕ ਗੱਲ ਦੀ ਮੈਂ ਸਖਤ ਸ਼ਬਦਾਂ ਨਾਲ ਇਹੀ ਨਿੰਦਿਆ ਕਰੂੰਗੀ ਕਿ ਏਦੂੰ ਉੱਤੇ ਕੋਈ ਵੱਡਾ ਜ਼ੁਲਮ ਨਹੀਂ ਹੋ ਸਕਦਾ। ਇੱਥੇ ਆ ਕੇ ਕਹਿ ਦਿੰਦੇ ਆ ਵੀ ਸਾਰੀਆਂ ਹੱਦਾਂ ਟੱਪ ਜਾਂਦੀਆਂ ਨੇ ਵੀ ਜੋ ਕਿ ਐਡਾ ਭਿਆਨਕ ਉਹ ਬੱਚੀ ਨਾਲ ਹੋਇਆ ਹਾਦਸਾ ਵਾਪਰਿਆ।
ਉਹਨਾਂ ਦਰਿੰਦਿਆਂ ਬਾਰੇ ਕੀ ਜਿਨ੍ਹਾਂ ਨੇ ਐਸਾ ਕੁਝ ਕੀਤਾ?
ਉਹਨਾਂ ਦਰਿੰਦਿਆਂ ਬਾਰੇ ਦਾ ਤਾਂ ਮੈਂ ਨਾਮ ਹੀ ਨਹੀਂ ਲੈਣਾ ਚਾਹੁੰਦੀ। ਆਪਦੀ ਜ਼ਬਾਨ ਨੂੰ ਸਮਝੋ, ਦਰਿੰਦਿਆਂ ਦਾ ਨਾਮ ਲੈ ਕੇ ਤਾਂ ਇੱਕ ਆਪਦੀ ਜ਼ਬਾਨ ਗੰਦੀ ਕਰਨਾ ਹੈ। ਪਰ ਉਹਨਾਂ ਦਰਿੰਦਿਆਂ ਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਆ ਵੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰ ਵੀ ਕੱਲ ਨੂੰ ਕਿਸੇ ਧੀ ਭੈਣ ਵੱਲ ਕੋਈ ਉਂਗਲ ਨਾ ਚੱਕ ਸਕੇ। ਇਹੋ ਜਿਹੇ ਦਰਿੰਦਿਆਂ ਨੂੰ ਚੌਂਕ ਦੇ ਵਿੱਚ ਖੜਾ ਕੇ ਫਾਂਸੀ ਹੋਣੀ ਚਾਹੀਦੀ ਆ। ਮੇਰੀ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਮੈਂ।
ਕੀ ਲੱਗਦਾ ਕਿ ਲੱਗਦਾ ਨਹੀਂ ਕਿ ਜੇਕਰ ਐਸੀਆਂ ਸਜ਼ਾਵਾਂ ਹੁੰਦੀਆਂ ਹੋਣ ਤਾਂ ਐਸੇ ਲੋਕ ਸੋਚਣ ਵੀ ਨਾ ਐਸਾ ਕੁਝ ਕਰਨ ਦੇ, ਜਿਵੇਂ ਤੁਸੀਂ ਸਟੇਜ ਤੋਂ ਵੀ ਕਰ ਰਹੇ ਕਿ ਲੋਕ ਫਿਰ 10 ਵਾਰੀ ਸੋਚਿਆ ਕਰਨ ਐਸਾ ਕੁਝ ਕਰਨ ਦੇ ਲਈ?
ਬਿਲਕੁਲ, ਜੇ ਇੱਕ ਵਾਰ ਇਹ ਪ੍ਰਸ਼ਾਸਨ ਇਹੋ ਜਿਹਾ ਕੋਈ ਕਾਨੂੰਨ ਬਣ ਜੇ, ਸਰਕਾਰ ਅੱਗੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਧੀਆਂ ਭੈਣਾਂ ਨੂੰ ਸੇਫ ਰੱਖਣ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਬਣਾਓ ਕਿ ਉਹ ਬੱਚੀਆਂ ਸੇਫ ਰਹਿ ਸਕਣ। ਜੇ ਇੱਕ ਵਾਰੀ ਇਹੋ ਜਿਹੇ ਦਰਿੰਦਿਆਂ ਨੂੰ ਸਜ਼ਾ ਮਿਲ ਜੇ ਨਾ, ਤੇ ਹਰ ਇੱਕ ਮੁੰਡਾ ਕਿਸੇ ਦੀ ਧੀ ਭੈਣ ਨੂੰ ਹੱਥ ਪਾਉਣ ਤੇ 100 ਵਾਰ ਸੋਚੇਗਾ। ਹਰ ਇੱਕ ਨੂੰ ਧੀ ਭੈਣ ਸਮਝਣ ਲਈ ਉਹ ਮਜਬੂਰ ਹੋ ਜਾਊਗਾ ਵੀ ਹਾਂ, ਫਲਾਨੇ ਨਾਲ ਇਸ ਤਰ੍ਹਾਂ ਹੋਇਆ ਸੀ ਤੇ ਅੱਜ ਮੈਂ ਜੇ ਕੀਤਾ ਤਾਂ ਮੇਰੇ ਨਾਲ ਵੀ ਇਸ ਤਰ੍ਹਾਂ ਵਿਵਹਾਰ ਹੋਊਗਾ।
ਕਿਉਂਕਿ ਇਹ ਜਿਵੇਂ ਅਸੀਂ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਹੁਣ ਤਾਂ ਸਾਨੂੰ ਵੀ ਡਰ ਲੱਗਣ ਲੱਗ ਗਿਆ ਕਿ ਧੀਆਂ ਸਾਡੇ ਘਰਾਂ ਦੇ ਵਿੱਚ ਵੀ ਨੇ, ਕਿੰਨੀਆਂ ਕੁ ਧੀਆਂ ਜਿਹੜੀਆਂ ਹੈਗੀਆਂ ਸੇਫ ਨੇ?
ਵੀਰ ਜੀ, ਬਹੁਤ ਲੱਗਦਾ ਡਰ। ਅਸੀਂ ਵੀ ਤੁਰੇ ਫਿਰਦੇ ਹਾਂ, ਸਾਰਾ ਦਿਨ ਤੁਰੇ ਫਿਰਦੇ ਹਾਂ ਬਾਹਰ ਅੰਦਰ। ਕਈ ਵਾਰੀ ਸ਼ੱਕ ਦੇ ਤੌਰ ਤੇ ਵੀ ਐਂ ਲੱਗਦਾਗਾ ਵੀ ਆਪਾਂ ਸੇਫ ਨਹੀਂ ਲੱਗ ਰਹੇ, ਵੀ ਜਿਵੇਂ ਕੋਈ ਮਾਹੌਲ ਜਿਹੜੇ ਹਿਸਾਬ ਬਣਿਆ ਪਿਆ, ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ। ਕੀ ਗੱਲ, ਕੀ ਇੱਕ ਔਰਤ ਨੂੰ ਜੀਣ ਦਾ ਹੱਕ ਨਹੀਂ? ਕਿਉਂ ਨਹੀਂ ਔਰਤ ਜੀ ਸਕਦੀ? ਜੇ ਔਰਤ ਦੇ ਵੀ ਸੁਪਨੇ ਆ, ਔਰਤ ਨੂੰ ਵੀ ਜੀਣਾ ਚਾਹੀਦਾ। ਜੇ ਔਰਤ ਕੋਈ ਵਧੀਆ ਕੰਮ ਕਰ ਰਹੀ ਆ ਤਾਂ ਵੀ ਉਹਦੇ ਤੇ ਗਲਤ ਕਮੈਂਟ ਆਈਡੀਆਂ ਤੇ ਵੀ ਤੁਸੀਂ ਵੀ ਪੜ੍ਹਦੇ ਹੋਣਗੇ, ਦੇਖਦੇ ਹੋਵੋਗੇ ਵੀ ਔਰਤ ਨੂੰ ਵੀ ਇੱਕ ਜ਼ਿੰਦਗੀ ਜਿਉਣ ਦਾ ਹੱਕ ਹੈ, ਔਰਤਾਂ ਨੂੰ ਵੀ ਜੀਣ ਦਿਓ। ਬੱਚੀਆਂ ਬਹੁਤ ਜ਼ਿਆਦਾ ਪੜ੍ਹ ਲਿਖ ਕੇ ਹਰ ਇੱਕ ਵਰਗ ਦੇ ਵਿੱਚ, ਮਰਦ ਪ੍ਰਧਾਨ ਦੇ ਵਿੱਚ, ਹਰ ਇੱਕ ਵਰਗ 'ਚ ਅੱਗੇ ਆ ਰਹੀਆਂ। ਬੱਚੀਆਂ ਨੂੰ ਸਹਾਰਾ ਦਿਓ, ਬੱਚੀਆਂ ਨੂੰ ਹੌਸਲਾ ਦਿਓ ਤਾਂ ਕਿ ਉਹ ਵੀ ਆਪਣੇ ਮਾਂ ਪਿਓ ਦਾ ਨਾਮ ਉੱਚਾ ਕਰ ਸਕਣ, ਉਹ ਵੀ ਪੜ੍ਹ ਲਿਖ ਸਕਣ। ਜੇ ਤੁਸੀਂ ਉਹਨਾਂ ਨੂੰ ਭੈਣ ਜੀ ਕਹਿ ਕੇ ਬੁਲਾਓ ਤੇ ਉਹ ਵੀ ਤੁਹਾਨੂੰ ਵੀਰ ਜੀ ਕਹਿ ਕੇ ਬੁਲਾਉਣ, ਤਾਂ ਇਹ ਸਮਾਜ ਨੂੰ ਆਪਣੇ ਨੂੰ ਉਹ ਟਾਈਮ ਨਹੀਂ ਲੱਗਣਾ ਵੀ ਜੇ ਆਪਾਂ ਸਭ ਦੀ ਇੱਜ਼ਤ ਕਰਨਾ ਸਿੱਖ ਜੀਏ ਧੀਆਂ ਭੈਣਾਂ ਦੀ, ਤਾਂ ਇਹ ਸਮਝੋ ਧਰਤੀ ਤੇ ਹੀ ਸਵਰਗ ਆ, ਨਹੀਂ ਕਿਤੇ ਜੇ ਦੇਖੀਏ ਤਾਂ ਧਰਤੀ ਤੇ ਹੀ ਨਰਕ ਆ, ਹੋਰ ਅੱਜ ਤੱਕ ਆਪਾਂ ਸਵਰਗ ਨਰਕ ਨਹੀਂ ਦੇਖਿਆ।
ਕੀ ਕਹੋਗੇ ਜਿਸ ਮਸਲੇ ਤੇ ਤੁਸੀਂ ਵੀ ਇੱਥੇ ਅੱਜ ਪਹੁੰਚੇ ਹੋ? ਤੁਸੀਂ ਵੀ ਇੱਕ ਔਰਤ ਜਾਤ ਤੋਂ, ਪਰ ਇੱਕ ਧੀ ਦੇ ਨਾਲੋਂ ਵੀ ਮਹਿਜ਼ 17 ਸਾਲਾਂ ਦੀ ਜਿਹਦੀ ਉਮਰ 17 18 ਸਾਲ ਦੱਸੀ ਜਾ ਰਹੀ ਹੈ, ਐਸਾ ਕੁਝ ਹੋਣਾ।
ਬਹੁਤ ਹੀ ਨਿੰਦਣਯੋਗ ਘਟਨਾ ਹੋਈ ਹੈ। ਥੋੜੇ ਦਿਨ ਪਹਿਲਾਂ ਅਸੀਂ ਵੂਮਨ ਡੇ ਮਨਾ ਕੇ ਚੁੱਕੇ ਹਾਂ। ਕੀ ਸਾਡਾ ਵੂਮਨ ਡੇ ਉੱਥੇ ਤੱਕ ਹੀ ਸੀਮਿਤ ਹੈ ਵੀ ਇੱਕ ਦਿਨ ਵਾਸਤੇ ਹੀ ਸੀਮਿਤ ਹੈ? ਤੇ ਜਿਹੜੇ ਪੁਲਿਸ ਪ੍ਰਸ਼ਾਸਨ ਚ ਉਹਦੇ ਚ ਵੀ ਮਹਿਲਾਵਾਂ ਹੈਗੀਆਂ ਆਪਣੇ ਆਪਣੇ ਅਹੁਦਿਆਂ ਤੇ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇੱਥੇ ਆ ਕੇ ਇਹ ਪਹਿਲਾਂ ਸਭ ਤੋਂ ਪਹਿਲਾਂ ਇਹ ਮਸਲਾ ਹੱਲ ਕਰਦੇ?
ਕਿ ਉਹ ਇੰਨੀ ਦੇਰ ਉਹਨਾਂ ਨੇ ਕੰਪਲੇਂਟ ਤੇ ਹੀ ਲਗਾਈ, ਇੰਨੀ ਦੇਰ ਹੀ ਉਹਨਾਂ ਨੇ ਹਰ ਇੱਕ ਚੀਜ਼ ਤੇ ਲਗਾਈ ਕਿ ਉਹਨਾਂ ਨੂੰ ਲੋਕਾਂ ਨੂੰ ਸੜਕਾਂ ਤੇ ਉਤਰਨਾ ਪੈ ਗਿਆ। ਇਹ ਬਹੁਤ ਹੀ ਨਿੰਦਨ, ਕੀ ਇਨਸਾਫ ਵਾਸਤੇ ਸੜਕਾਂ ਤੇ ਉਤਰਨਾ ਪਏਗਾ ਹੁਣ ਲੋਕਾਂ ਨੂੰ ਜਗ੍ਹਾ ਜਗ੍ਹਾ, ਹਰ ਵਾਰ ਸੜਕਾਂ ਤੇ ਉਤਰ ਕੇ ਇਨਸਾਫ ਮਿਲੇਗਾ? ਇਹ ਪ੍ਰਸ਼ਾਸਨ ਦੀ ਬਹੁਤ ਹੀ ਨਿੰਦਨਯੋਗ ਜਿਹੜੀ ਹੈ ਉਹਨਾਂ ਦੀ ਕਾਰਵਾਈ ਹੈ ਤੇ ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਕੀ ਲੱਗਦਾ ਕਿ ਧੀ ਦਾ ਐਸਾ ਕੀ ਕਸੂਰ ਹੋ ਸਕਦਾ ਕਿ ਉਹਨੂੰ ਜਿਉਣ ਦਾ ਹੱਕ ਵੀ ਹੈ ਨਹੀਂ? 17 ਸਾਲਾ ਧੀ ਜਿਹੜੀ, ਜਿਹਨੂੰ ਪਤਾ ਨਹੀਂ ਕੀ ਕੁਝ ਕੀਤਾ ਹੈ, ਕਿਸ ਤਰ੍ਹਾਂ ਦੇ ਨਾਲ ਉਹਦਾ ਕਤਲ ਕੀਤਾ ਹੈ, ਕਿਸ ਤਰ੍ਹਾਂ ਦੇ ਨਾਲ ਨਹਿਰ ਦੇ ਵਿੱਚ ਸੁੱਟਿਆ ਗਿਆ ਜਾਂ ਕਿਸ ਤਰ੍ਹਾਂ ਦੇ ਨਾਲ ਹੋਇਆ।
ਦੇਖੋ, ਇਹ ਜਿਹਦੇ ਨਾਲ ਹੋਇਆ ਨਾ, ਜਿਹਦੇ ਮਾਪੇ ਹੈ, ਇਹ ਉਹ ਜ਼ਿਆਦਾ ਉਹਨਾਂ ਦੇ ਦਿਲ ਤੇ ਵੀ ਚੋਟ ਸਾਡੇ ਵੀ ਲੱਗੀ ਹੈ, ਪਰ ਜਿਹਦੇ ਨਾਲ ਹੋਇਆ ਜੀ ਉਹ ਤਾਂ ਬਹੁਤ ਹੀ, ਮਤਲਬ ਅਸੀਂ ਕਹਿ ਨਹੀਂ ਸਕਦੇ, ਸਾਡੇ ਕੋਲ ਸ਼ਬਦ ਨਹੀਂ ਹੈਗੇ ਇਸ ਚੀਜ਼ ਬਾਰੇ, ਸ਼ਬਦ ਹੀ ਮੁੱਕ ਜਾਂਦੇ ਇੱਥੇ ਆ ਕੇ ਵੀ ਉਹ ਕੁੜੀ ਨੂੰ, ਉਹ ਧੀ ਨੂੰ ਕੀ ਲੱਗਿਆ ਹੋਣਾ, ਕਿਸ ਤਰ੍ਹਾਂ ਦਾ ਲੱਗਿਆ ਹੋਣਾ ਜਦ ਉਹਦੀ ਜਾਨ ਨਿਕਲੀ ਹੋਣੀ, ਕਿਸ ਤਰ੍ਹਾਂ ਦਾ ਲੱਗਿਆ ਹੋਣਾ ਕਿ ਇੱਕ ਮੁੰਡੇ ਨੇ ਉਹਨੂੰ ਲਿਜਾ ਕੇ ਉੱਥੇ ਤੇ ਧੱਕਾ ਦੇਤਾ ਤੇ ਉੱਥੇ ਉਹ ਤੋਂ ਬਾਅਦ ਕਾਰਵਾਈ ਕੋਈ ਨਹੀਂ ਹੋ ਰਹੀ। ਉਹ ਮਾਂ-ਬਾਪ ਤਾਂ ਹੁਣ ਵੀ ਮਰੇ ਵਰਗੇ ਹੀ ਆ ਜੀ, ਉਹ ਤਾਂ ਹੁਣ ਵੀ ਉਹ ਜਿਹੜੇ ਮਾਂ-ਬਾਪ ਉਹਦੇ ਮੁੰਡੇ ਦੇ ਨੇ, ਉਹਨਾਂ ਨੂੰ ਤਾਂ ਸ਼ਰਮ ਨਾਲ ਖੁਦ ਹੀ ਡੁੱਬ ਕੇ ਮਰ ਜਾਣਾ ਚਾਹੀਦਾ।
ਹਰ ਇੱਕ ਇਨਸਾਫ ਪਸੰਦ ਲੋਕ ਇੱਥੇ ਪਹੁੰਚੇ ਨੇ, ਵੱਖੋ ਵੱਖ ਤੁਸੀਂ ਵੀ ਪਹੁੰਚੇ ਹੋ ਤਾਂ, ਪਰ ਇੱਕ ਗੱਲ ਹੋਰ ਲੋਕ ਬੜੀ ਵੱਡੇ ਸਵਾਲ ਉਠਾ ਰਹੇ ਨੇ ਕਿ ਐਮਐਲਏ ਵਿਧਾਇਕ ਜਿਹੜੇ ਖੁਦ ਨੇ ਉਹ ਇੱਥੋਂ ਪਾਸੇ ਹੋ ਕੇ ਚੱਲ ਗਏ, ਨਹਿਰ ਤੇ ਜ਼ਰੂਰ ਪਹੁੰਚੇ ਪਰ ਇੱਥੋਂ ਤੱਕ ਨਹੀਂ ਪਹੁੰਚੇ ਜਿਨ੍ਹਾਂ ਨੇ ਜਿਤਾਇਆ।
ਇਹੀ ਉਹਨਾਂ ਦੀ ਤਾਂ ਫੇਲੀਅਰ ਹੈ, ਇਹੀ ਤਾਂ ਉਹ ਦਿਖਾਉਣਾ ਚਾਹੁੰਦੇ ਸੀਗੇ ਵੀ ਅੱਗੇ ਜਿਹੜੇ ਅਸੀਂ ਆਹੀ ਕੰਮ ਕਰਨੇ ਆ ਜਿੱਤ ਕੇ, ਤੇ ਉਹ ਉਹਨਾਂ ਨੇ ਕਰਤੇ। ਹੁਣ ਲੋਕ ਸੜਕਾਂ ਤੇ ਬੈਠੇ ਆ, ਉਹਨਾਂ ਦੀ ਜਾਨ ਨੂੰ ਰੋ ਰਹੇ ਆ, ਸਿਆਪਾ ਹੋ ਰਿਹਾ, ਆਪ ਹੀ ਦੇਖ ਰਹੇ ਆ ਉਹ ਇਸ ਚੀਜ਼ ਨੂੰ। ਤੇ ਅਸੀਂ ਤਾਂ ਮਹਿਲਾ ਹੋਣ ਦੇ ਨਾਤੇ ਅਸੀਂ ਇਸ ਚੀਜ਼ ਦਾ ਪੂਰਾ ਵਿਰੋਧ ਕਰਦੇ ਹਾਂ ਤੇ ਉਹ ਬੱਚੀ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲਣਾ ਚਾਹੀਦਾ।